ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ।
ਆਮ ਆਦਮੀ ਪਾਰਟੀ ਦੇ ਹਲਕਾ FATEHGARH SAHIB ਤੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਸਰਹੰਦ ਦੇ ਗਰੀਨ ਐਵਨਿਊ ਗਲੀ ਨੰਬਰ ਦੋ ਵਾਟਰ ਸਪਲਾਈ ਦਾ ਰਹਿੰਦਾ ਕੰਮ ਸ਼ੁਰੂ ਕਰਾਉਣ ਸਮੇਂ ਦੱਸਿਆ ਕਿ ਵਾਰਡ ਨੰਬਰ ਦੋ ਵਿੱਚ ਪਿਛਲੇ ਲੰਮੇ ਸਮੇਂ ਤੋਂ ਵਾਟਰ ਸਪਲਾਈ ਦੇ ਕਨੈਕਸ਼ਨ ਨਹੀਂ ਸਨ, ਇਸ ਲਈ ਇੱਥੋਂ ਦੇ ਲੋਕਾਂ ਦੀ ਪਹਿਲੀ ਮੰਗ ਸੀ ਕਿ ਵਾਟਰ ਸਪਲਾਈ ਦਾ ਕੰਮ ਕਰਵਾਇਆ ਜਾਵੇ। ਉਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਅੱਜ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਜਲਦ ਹੀ ਇਸ ਨੂੰ ਨੇਪਰੇ ਚਾੜਿਆ ਜਾਏਗਾ। ਇੱਥੋਂ ਦੇ ਲੋਕ ਸਾਫ਼ ਅਤੇ ਸ਼ੁੱਧ ਪਾਣੀ ਪੀ ਸਕਣਗੇ। ਉਹਨਾਂ ਕਿਹਾ ਕਿ ਸਰਹੰਦ ਦੀ ਨੁਹਾਰ ਬਦਲਣ ਦੇ ਲਈ ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ।
ਅੱਜ ਅਸੀਂ ਅ, ਗਲੀ ਨੰਬਰ ਦੋ 'ਚ ਗ੍ਰੀਨ ਐਵਨਿਊ 'ਚ ਖੜੇ ਹਾਂ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ। ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ।
ਆਮ ਆਦਮੀ ਪਾਰਟੀ ਦੇ ਹਲਕਾ FATEHGARH SAHIB ਤੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਸਰਹੰਦ ਦੇ ਗਰੀਨ ਐਵਨਿਊ ਗਲੀ ਨੰਬਰ ਦੋ ਵਾਟਰ ਸਪਲਾਈ ਦਾ ਰਹਿੰਦਾ ਕੰਮ ਸ਼ੁਰੂ ਕਰਾਉਣ ਸਮੇਂ ਦੱਸਿਆ ਕਿ ਵਾਰਡ ਨੰਬਰ ਦੋ ਵਿੱਚ ਪਿਛਲੇ ਲੰਮੇ ਸਮੇਂ ਤੋਂ ਵਾਟਰ ਸਪਲਾਈ ਦੇ ਕਨੈਕਸ਼ਨ ਨਹੀਂ ਸਨ, ਇਸ ਲਈ ਇੱਥੋਂ ਦੇ ਲੋਕਾਂ ਦੀ ਪਹਿਲੀ ਮੰਗ ਸੀ ਕਿ ਵਾਟਰ ਸਪਲਾਈ ਦਾ ਕੰਮ ਕਰਵਾਇਆ ਜਾਵੇ। ਉਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਅੱਜ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਜਲਦ ਹੀ ਇਸ ਨੂੰ ਨੇਪਰੇ ਚਾੜਿਆ ਜਾਏਗਾ। ਇੱਥੋਂ ਦੇ ਲੋਕ ਸਾਫ਼ ਅਤੇ ਸ਼ੁੱਧ ਪਾਣੀ ਪੀ ਸਕਣਗੇ। ਉਹਨਾਂ ਕਿਹਾ ਕਿ ਸਰਹੰਦ ਦੀ ਨੁਹਾਰ ਬਦਲਣ ਦੇ ਲਈ ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ।
ਅੱਜ ਅਸੀਂ ਅ, ਗਲੀ ਨੰਬਰ ਦੋ 'ਚ ਗ੍ਰੀਨ ਐਵਨਿਊ 'ਚ ਖੜੇ ਹਾਂ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ। ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ।
ਆਮ ਆਦਮੀ ਪਾਰਟੀ ਦੇ ਹਲਕਾ FATEHGARH SAHIB ਤੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਸਰਹੰਦ ਦੇ ਗਰੀਨ ਐਵਨਿਊ ਗਲੀ ਨੰਬਰ ਦੋ ਵਾਟਰ ਸਪਲਾਈ ਦਾ ਰਹਿੰਦਾ ਕੰਮ ਸ਼ੁਰੂ ਕਰਾਉਣ ਸਮੇਂ ਦੱਸਿਆ ਕਿ ਵਾਰਡ ਨੰਬਰ ਦੋ ਵਿੱਚ ਪਿਛਲੇ ਲੰਮੇ ਸਮੇਂ ਤੋਂ ਵਾਟਰ ਸਪਲਾਈ ਦੇ ਕਨੈਕਸ਼ਨ ਨਹੀਂ ਸਨ। ਇਸ ਲਈ ਇੱਥੋਂ ਦੇ ਲੋਕਾਂ ਦੀ ਪਹਿਲੀ ਮੰਗ ਸੀ ਕਿ ਵਾਟਰ ਸਪਲਾਈ ਦਾ ਕੰਮ ਕਰਵਾਇਆ ਜਾਵੇ। ਉਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਅੱਜ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਜਲਦ ਹੀ ਇਸ ਨੂੰ ਨੇਪਰੇ ਚਾੜਿਆ ਜਾਏਗਾ। ਇੱਥੋਂ ਦੇ ਲੋਕ ਸਾਫ਼ ਅਤੇ ਸ਼ੁੱਧ ਪਾਣੀ ਪੀ ਸਕਣਗੇ। ਉਹਨਾਂ ਕਿਹਾ ਕਿ ਸਰਹੰਦ ਦੀ ਨੁਹਾਰ ਬਦਲਣ ਦੇ ਲਈ ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ।
ਅੱਜ ਅਸੀਂ ਅ, ਗਲੀ ਨੰਬਰ ਦੋ ਚ ਗ੍ਰੀਨ ਐਵਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦਾ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ।